ਸਤਿ ਸ਼੍ਰੀ ਅਕਾਲ ਜੀ ਸਮੂਹ ਪੰਜਾਬੀਆਂ ਨੂੰ। ਅੱਜ ਆਪਾਂ ਲੈ ਕੇ ਆਏ ਹਾਂ ਪੱਗ ਦੀ ਪੂਣੀ ਦੀ ਵੀਡੀਓ। ਦੇਖੋ, ਪੱਗ ਆ ਜਿਹੜੀ, ਦਸਤਾਰ ਆ, ਆਪਾਂ ਹਰੇਕ ਬੰਦਾ ਸਜਾਉਂਦਾ ਹੈ, ਹਰੇਕ ਬੰਦਾ, ਠੀਕ ਆ ਜੀ। ਪਰ ਪੂਣੀ ਕਰਨੀ ਦਾ ਜਿਹੜਾ ਸਹੀ ਤਰੀਕਾ ਉਹ ਕਿਸੇ ਕਿਸੇ ਨੂੰ ਪਤਾ। ਜਿਹੜਾ ਬੰਦਾ ਇਹ ਵੀਡੀਓ ਨੂੰ ਪੂਰੀ ਦੇਖੂਗਾ, ਉਹਨੂੰ ਜਿਹੜੀ ਪੂਣੀ ਕਰਨੀ ਚੰਗੀ ਤਰ੍ਹਾਂ ਆ ਜਾਊਗੀ। ਸਭ ਤੋਂ ਪਹਿਲਾਂ ਪੱਗ ਨੂੰ ਇਦਾਂ ਪਾਣੀ ਛਿੜਕ ਕੇ ਜਿੰਨਾ ਲੋੜ ਮੁਤਾਬਕ ਉਹਨੂੰ ਗਿੱਲੀ ਕਰ ਲੈਣਾ। ਗਿੱਲੀ ਕਰਨ ਤੋਂ ਬਾਅਦ ਆਪਾਂ ਇਦਾਂ ਹੱਥ ਨਾਲ ਉਹਨੂੰ ਚੰਗੀ ਤਰ੍ਹਾਂ ਇਕੱਠਾ ਕਰ ਲੈਣਾ, ਜਿਹੜਾ ਪਾਣੀ ਆ ਚੰਗੀ ਤਰ੍ਹਾਂ ਪੂਣੀ ਦੇ ਵਿੱਚ ਸਮਾ ਜਾਵੇ। ਤੇ ਉਹ ਤੋਂ ਬਾਅਦ ਆਪਣੇ ਜਾਂ ਤਾਂ ਕਿਸੇ ਮੈਂਬਰ ਨੂੰ, ਘਰ ਦੇ ਨੂੰ, ਜਾਂ ਆਪਾਂ ਇਦਾਂ ਕੁੰਡਾ ਲੱਭ ਕੇ ਐਂ ਗੱਠ ਮਾਰਨੀ। ਪਹਿਲਾਂ ਤਾਂ ਗੱਠ ਪਾਉਣ ਦਾ ਜਿਹੜਾ ਤਰੀਕਾ, ਜਿਹੜਾ ਗੱਠ ਤੁਸੀਂ ਮਾਰਦੇ ਆ ਉਹੀ ਗਲਤ ਮਾਰਦੇ ਆ। ਐਦਾਂ ਮਾਰਨੀ ਆ ਗੱਠ, ਐਨ ਚੰਗੀ ਤਰ੍ਹਾਂ ਸੈੱਟ ਕਰਕੇ ਐਂ ਥੋੜ੍ਹੀ ਕੰਨੀ ਛੱਡਣੀ ਆ, ਜਿਹੜਾ ਖਿੱਚ ਕੇ ਖੁੱਲ੍ਹ ਜੇ ਬਾਅਦ ਚ। ਆਮ ਸਿੰਪਲ ਟਾਈਟ ਕਰਕੇ ਆਪਾਂ ਪੂਣੀ ਨੂੰ ਚੰਗੀ ਤਰ੍ਹਾਂ ਖੋਲ੍ਹ ਲੈਣਾ। ਖੋਲ੍ਹਣ ਤੋਂ ਬਾਅਦ ਐਨ ਦੇਖੋ ਸੈੱਟ ਕਰ ਲੈਣਾ ਪੂਣੀ ਨੂੰ। ਸੈੱਟ ਕਰਨ ਤੋਂ ਬਾਅਦ ਉਹ ਤੋਂ ਬਾਅਦ ਚੰਗੀ ਤਰ੍ਹਾਂ ਐਂ ਹਿਲਾਉਣਾ ਹੈ। ਇਦਾਂ ਐਂ ਵੱਟ ਨਿਕਲ ਜਾਂਦੇ ਪੂਣੀ, ਜਿਵੇਂ ਪਹਿਲਾਂ ਪੱਗ ਬੰਨ੍ਹੀ ਹੋਵੇ ਨਾ ਆਪਾਂ, ਉਹਦੇ ਵੱਟ ਨਿਕਲ ਜਾਂਦੇ ਆ। ਦੂਜੀ ਗੱਲ ਜਿਹੜੀ ਮੇਨ ਆ, ਜਿਹੜੀ ਸੀਣ ਹੁੰਦੀ ਹੈ, ਜੇ ਖੱਬੇ ਹੱਥ 'ਚ ਆਂਦੀ ਆ ਤਾਂ ਉਹਨੂੰ ਸੱਜੇ ਹੱਥ 'ਚ ਕਰ ਲੈਣਾ। ਸੱਜੇ ਹੱਥ 'ਚ ਕਰਕੇ ਆਪਾਂ ਨੇ ਆਹ ਦੇਖੋ ਖੱਬੇ ਹੱਥ 'ਚ ਪੂਣੀ ਫੜ ਲੈਣੀ, ਸੱਜਾ ਹੱਥ ਫਿਰ ਆਪਾਂ ਸੀਣ ਤੇ ਲੈ ਜਾਣਾ। ਸੀਣ ਤੇ ਲਿਜਾ ਕੇ ਆਹ ਜਿਹੜਾ ਖੱਬੇ ਹੱਥ 'ਚ ਪੂਣੀ ਫੜੀ ਤੇ ਇਹਨੂੰ ਛੱਡ ਦੇਣਾ। ਛੱਡਤਾ ਜੀ। ਇਹਦੇ ਬਰਾਬਰ ਆਪਾਂ ਕੀ ਕਰਨਾ, ਖੱਬਾ ਹੱਥ ਆਪਾਂ ਫੇਰ ਬਰਾਬਰ ਲੈ ਜਾਣਾ। ਹੋ ਗਿਆ ਸੈੱਟ। ਇਹਨੂੰ ਐਂ ਕਰਨਾ ਕੀ ਹੁੰਦਾ, ਚੌੜੀ ਹੋ ਜਾਂਦੀ ਹੈ ਪੂਣੀ, ਫਿਰ ਕਰਨੀ ਅੰਦਰ ਸੌਖੀ ਹੋ ਜਾਂਦੀ ਹੈ। ਇੱਧਰੋਂ ਅੰਦਰ ਕਰ ਦੇਣਾ, ਫਿਰ ਦੂਜੀ ਸਾਈਡ ਤੋਂ ਅੰਦਰ ਕਰ ਦੇਣਾ। ਅੰਦਰ ਕਰਕੇ ਚੰਗੀ ਤਰ੍ਹਾਂ ਜਿਹੜਾ ਆਹ ਕੰਨੀਆਂ ਹੁੰਦੀਆਂ ਦੋ ਜੋੜ ਕੇ, ਜੋੜਨ ਤੋਂ ਬਾਅਦ ਜਿਹੜੀ ਖੱਬੇ ਹੱਥ 'ਚ ਪਹਿਲਾਂ ਪੂਣੀ ਫੜੀ ਤੇ ਉਹਨੂੰ ਖਿੱਚ ਕੇ ਆਹ ਜਿਹੜੀ ਕੰਨੀਆਂ ਦੋ ਜੋੜੀਆਂ ਆਪਾਂ ਇਹਨੂੰ ਅੰਦਰ ਰੱਖ ਦੇਣਾ। ਅੰਦਰ ਰੱਖਣਾ ਇਸ ਪ੍ਰਕਾਰ। ਅੰਦਰ ਰੱਖਣ ਤੋਂ ਬਾਅਦ ਆਪਾਂ ਚੰਗੀ ਤਰ੍ਹਾਂ ਪੂਣੀ ਨੂੰ ਸੈੱਟ ਕਰ ਲੈਣਾ। ਦੇਖੋ, ਪੂਣੀ ਹਰੇਕ ਸਟਾਈਲ ਦੀ ਪੱਗ ਦੀ ਇੱਕੋ ਜਿਹੀ ਹੁੰਦੀ ਆ, ਉਹਨੂੰ ਇਕੱਠੀ ਕਿਵੇਂ ਕਰਨਾ ਉਹ ਆਪਣੇ ਤੇ ਹੁੰਦਾ। ਦੇਖੋ, ਪੱਗ ਦੀ ਪੂਣੀ ਕਰਨ ਤੋਂ ਬਾਅਦ ਆਪਾਂ ਖਿੱਚ ਪਾ ਲਈ। ਖਿੱਚ ਪਾਉਣ ਤੋਂ ਬਾਅਦ ਆਪਾਂ ਇਹਨੂੰ ਸਾਫ਼-ਸਾਫ਼ ਕਰਕੇ ਇੱਥੇ ਨੌਟ ਲਾ ਲਈ। ਇੱਥੇ ਵੀ ਗੱਠ ਗਾਹਾਂ ਤੱਕ ਪਾਣੀ ਆ ਤਾਂ ਜੋ ਮਤਲਬ ਜਿਹੜੀ ਆਪਣੀ ਪੂਣੀ ਆ ਖੁੱਲ੍ਹੇ ਨਾ ਪੱਗ ਬੰਨ੍ਹਦੇ ਹੋਏ। ਹੁਣ ਦੇਖੋ, ਸੱਜੇ ਹੱਥ 'ਚ ਫੜ ਲਈ ਪੂਣੀ, ਖੱਬਾ ਹੱਥ ਅੱਗੇ ਚਲੇ ਗਿਆ। ਇੱਧਰੋਂ ਕੰਨੀ ਚੱਕੀ, ਇੱਕ ਇੱਧਰੋਂ ਕੰਨੀ ਚੱਕੀ, ਸਿੰਗਲ ਸਿੰਗਲ ਸਿੰਗਲ, ਐਂ ਪੱਗ ਦਾ ਜਿਹੜਾ ਲੜ ਹੁੰਦਾ ਅੰਦਰ ਕਰ ਦੇਣਾ। ਤੁਸੀਂ ਗਲਤੀ ਕਿਆ ਕਰਦੇ ਆ, ਨੋਟ ਕਰੋ। ਤੁਸੀਂ ਜਦ ਪੂਣੀ ਕਰਦੇ ਆ ਨਾ, ਤੁਸੀਂ ਆਹ ਗਲਤੀ ਕਰਦੇ ਆ, ਐਂ ਚੌੜੀ ਜਾਂ ਲੰਬੀ ਜ਼ਿਆਦਾ ਕਰ ਲੈਂਦੇ ਆ ਪੂਣੀ ਨੂੰ, ਜਾਂ ਫਿਰ ਤੁਸੀਂ ਐਂ ਮੋਟਾ ਮੋਟਾ ਪਾਸਾ ਐਂ ਇਕੱਠਾ ਕਰਨ ਲੱਗ ਜਾਂਦੇ ਆ। ਇਹ ਤਰੀਕਾ ਵਧੀਆ ਨਹੀਂ ਹੈਗਾ। ਜਿਹੜਾ ਸਹੀ ਤਰੀਕਾ ਹੈ ਪੂਣੀ ਇਕੱਠੀ ਕਰਨ ਦਾ ਇਹ ਆ, ਇੱਧਰੋਂ ਸਿੰਗਲ ਕੰਨੀ ਚੱਕਣੀ ਆ ਤੇ ਉੱਧਰੋਂ ਦੂਜੀ ਸਾਈਡ ਤੇ ਸਿੰਗਲ ਕੰਨੀ ਚੱਕਣੀ ਆ। ਇਹਨੂੰ ਸੈੱਟ ਕਰਕੇ ਕੱਪੜੇ ਨੂੰ ਹਿਲਾ ਕੇ ਬਸ ਲੋੜ ਅਨੁਸਾਰ ਹੀ ਇਹਨੂੰ ਪੂਣੀ ਨੂੰ ਚੌੜੀ ਕਰਨਾ ਹੈ। ਪਹਿਲੀ ਗੱਲ। ਦੇਖੋ, ਹੁਣ ਸੱਜੇ ਹੱਥ ਚਲੇ ਗਈ ਪੂਣੀ, ਖੱਬਾ ਹੱਥ ਫੇਰ ਫ੍ਰੀ ਹੋ ਗਿਆ, ਫੇਰ ਇਹ ਅੱਗੇ ਚਲੇ ਗਿਆ। ਅੱਗੇ ਜਾਣ ਤੋਂ ਬਾਅਦ ਇੱਧਰੋਂ ਸਿੰਗਲ ਕੰਨੀ ਚੱਕ ਲਈ, ਉੱਧਰੋਂ ਸਿੰਗਲ ਕੰਨੀ ਚੱਕ ਲਈ। ਦੇਖੋ, ਪੂਣੀ ਜਮਾ ਚੌੜੀ ਨਹੀਂ ਕਰੀ, ਜਿਵੇਂ ਪਹਿਲਾਂ ਆਪਾਂ ਜਿੰਨੀ ਕੁ ਪੂਣੀ ਚੌੜੀ ਰੱਖੀ ਤੀ ਉਨੀ ਕਰ ਲਈ। ਫੇਰ ਸੱਜੇ ਹੱਥ 'ਚ ਪੂਣੀ ਚਲੇ ਗਈ। ਉਹ ਤੋਂ ਬਾਅਦ ਫੇਰ ਆਪਾਂ ਇੱਧਰੋਂ ਪੂਣੀ ਚੱਕੀ ਮਾੜੀ ਹਲਕੀ ਜਿਹੀ ਕੰਨੀ, ਉੱਧਰੋਂ ਦੂਜੀ ਸਾਈਡ ਚੱਕੀ, ਫੇਰ ਦੇਖੋ ਸੱਜੇ ਹੱਥ ਚਲੇ ਗਈ ਪੂਣੀ ਇਕੱਠੀ। ਇੱਦਾਂ ਹੋਣੀ ਆ। ਸਾਰਾ ਜਿਹੜਾ ਕਮਾਲ ਆ ਖੱਬੇ ਹੱਥ ਨਾਲ ਕਰਨਾ ਆਪਾਂ ਨੇ, ਕਿਉਂਕਿ ਇਹੀ ਜਿਹੜਾ ਆਪਣੀ ਕਲਾ ਵਾਲਾ ਹੱਥ ਆ, ਯਾਨੀ ਕਿ ਸਬਕੌਂਸ਼ੀਅਸ ਮਾਈਂਡ ਨਾਲ ਜੁੜਿਆ ਹੋਇਆ ਹੱਥ ਹੁੰਦਾ, ਇਹ ਖੱਬਾ ਹੱਥ ਹੁੰਦਾ, ਤੁਹਾਨੂੰ ਸਾਰਿਆਂ ਨੂੰ ਪਤਾ ਹੋਊਗਾ। ਬਾਕੀ ਦੇਖੋ, ਇਹ ਉਰੇ ਤੱਕ ਆਉਣ ਤੋਂ ਬਾਅਦ ਇੱਥੇ ਕਾਹਲੀ ਨਹੀਂ ਮਚਾਣੀ। ਜਿਹੜੇ ਆਹ ਵਲ ਪਏ ਹੁੰਦੇ ਚੰਗੀ ਤਰ੍ਹਾਂ ਪਹਿਲਾਂ ਕੱਢਣੇ ਆ, ਕੱਢਣ ਤੋਂ ਬਾਅਦ ਫਿਰ ਪੂਣੀ ਨੂੰ ਸੈੱਟ ਕਰਕੇ ਲਾਣਾ ਹੈ। ਤੇ ਜਿਹੜੇ ਵੀਰਾਂ ਨੇ ਪੂਣੀ ਦੀ ਇਹ ਵੀਡੀਓ ਪੂਰੀ ਦੇਖੀ ਆ, ਆਹ ਦੇਖੋ ਗੱਠ ਐਨ ਆਰਾਮ ਨਾਲ ਖੁੱਲ੍ਹ ਗਈ ਹੁਣ, ਹਨਾ। ਦੇਖੋ, ਆਹ ਪੂਣੀ ਆਪਣੀ ਰੈਡੀ ਹੋ ਗਈ।
ਹਾਂਜੀ, ਇਹ ਸੀਗੀ ਆਪਣੀ ਪੂਣੀ ਦੀ ਵੀਡੀਓ। ਆਪਾਂ ਅੱਗੇ ਅੱਗੇ ਦਸਤਾਰ ਦੀ ਵੀਡੀਓ ਲੈ ਕੇ ਆਵਾਂਗੇ ਵੱਖ-ਵੱਖ ਸਟਾਈਲਾਂ ਦੀਆਂ। ਸੋ ਜੇ ਤੁਸੀਂ ਸਾਡੇ ਜੇ ਤੁਸੀਂ ਸਾਡੇ ਪੇਜ ਨਾਲ ਨਵੇਂ ਜੁੜੇ ਹੋ ਤਾਂ ਤੁਸੀਂ ਸਾਡੇ ਪੇਜ ਨੂੰ ਫੋਲੋ ਕਰ ਲਓ। ਸਾਡੇ ਪੇਜ ਦਾ ਨਾਮ ਹੈਗਾ Gurpreet Chamkaur Sahib ਤੇ ਇੱਥੇ ਤੁਹਾਨੂੰ ਸਾਰੀਆਂ ਵੀਡੀਓ ਜਿਹੜੀ ਦਸਤਾਰ ਦੀਆਂ ਦੇਖਣ ਨੂੰ ਮਿਲੂਗੀਆਂ। ਅਸੀਂ ਵੱਖ-ਵੱਖ ਜਿਹੜੀਆਂ ਜਗ੍ਹਾ ਤੇ ਵੀ ਜਾਂਦੇ ਹਾਂ, ਅਸੀਂ ਬਲੌਗਿੰਗ ਵੀ ਕਰਦੇ ਹਾਂ ਥੋੜ੍ਹੀ ਥੋੜ੍ਹੀ ਹਲਕੀ ਹਲਕੀ ਜਿੰਨੀ ਕੁ ਸਾਨੂੰ ਆਉਂਦੀ ਆ। ਸੋ ਉਹਦੇ ਲਈ ਸਾਨੂੰ ਮਾੜਾ ਮਾੜਾ ਪਿਆਰ ਦਿੰਦੇ ਰਹੋ। ਸੋ ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।